ਮੈਂ ਝੂਠ ਨਹੀਂ ਬੋਲ ਰਹੀ।
ਹਾਂ।
ਮੇਰੇ ਪਿਓ ਨੇ ਸਾਨੂੰ ਕੁੱਟਿਆ ਵਾ।
ਹੂੰ
ਉਹ ਆ- ਸ਼ੁਰੂ ਤੋਂ ਸ਼ੁਰੂ ਤੋਂ ਨੇ ਗਾਤਰਾ ਪਾਇਆ, ਗਾਤਰਾ ਲਾ ਕੇ ਸੌਂਦਾ ਸੀ।
ਹੂੰ ਹੂੰ ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ ਕਿਸੇ ਕਿਸਮ ਦਾ ਆਪਾਂ ਨਸ਼ਾ ਨਹੀਂ ਕਰਦੇ, ਕਿਉਂਕਿ ਆ ਗੁਰੂ ਘਰ ਦੇ ਅੱਗੇ ਖੜੇ ਆ, ਕਿਉਂਕਿ ਆਪਣਾ ਕੰਮ ਹੈ ਮਿਹਨਤ ਵਾਲੇ ਬੰਨੇ।
ਅੱਛਾ। ਹੂੰ ਹੂੰ
ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ।
ਹੂੰ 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 ਸਾਰਾ ਪਿੰਡ, ਸਾਰਾ ਪਿੰਡ ਮੇਰੇ ਕੋਲ ਵੀਡੀਓ ਪਈਆਂ ਨੇ, ਹੁਣੇ ਤੁਹਾਨੂੰ ਦਿਖਾ ਕੇ ਜਾਵਾਂਗਾ।
ਪਿੰਡ ਦਾ ਬੰਦਾ ਆਇਆ ਤੇ ਇੱਕ ਮਿੰਟ, ਸਾ- ਸਾਰਾ ਪਿੰਡ ਜੇ ਜੇ ਸਾਰਾ ਪਿੰਡ ਉਹਦੇ ਨਾਲ ਤੇ ਇੱਕ ਮਿੰਟ ਰੁਕ।
ਸਾਰਾ ਪਿੰਡ, ਪਿੰਡ ਦੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਮੇਰੇ ਮੁੰਡੇ ਨੇ ਜੰਮਦੇ ਨੇ ਨਾ ਮੂੰਹ 'ਚ ਮੀਟ ਪਾਇਆ, ਨਾ ਅੰਡਾ ਪਾਇਆ, ਕੁਛ ਨਹੀਂ ਖਾਧਾ।
ਅੱਛਾ। ਸ਼ਰਾਬ?
ਮੈਂ ਨੇ ਉੱਕ ਹੱਥ ਨਹੀਂ ਲਾਇਆ, ਸ਼ਰਾਬ ਵਾਲੇ ਬੰਦੇ ਦੇ ਕੋਲ ਨਹੀਂ ਖਲੋਂਦਾ।
ਹੂੰ। ਅੱਛਾ, ਤੇ ਕਹਿੰਦੇ ਜ਼ਮੀਨ ਵੇਚ ਵੀ ਜ਼ਮੀਨ ਵੇਚ ਵਗੈਰਾ ਵੀ ਵੇਚ ਦਿੱਤੀ ਆ, ਘਰ ਵੀ ਵੇਚ ਦਿੱਤਾ ਆ।
ਨਹੀਂ ਨਹੀਂ, ਨਾ ਹੀ ਜ਼ਮੀਨ ਵੇਚੀ ਆ।
ਹੂੰ।
ਅਸੀਂ ਕੇਸ ਲਾਇਆ ਹੋਇਆ ਵਾ। ਸਾਡਾ ਜਿੰਨੀਆਂ ਸਟੱਡੀ ਦੇ ਖਰਚੇ ਨੇ, ਸਾਨੂੰ ਸਾਡੀ ਸਟੱਡੀ ਦੇ ਖਰਚੇ ਚਾਹੀਦੇ ਨੇ।
ਹੂੰ
ਅਸੀਂ ਚੌਦਾਂ ਸਾਲ ਹੋ ਗਏ ਅਸੀਂ ਚੁੱਪ ਬੈਠੇ ਆ, ਅਸੀਂ ਬੋਲੇ ਨਹੀਂ।
ਹੂੰ
ਹੁਣ ਵੀਡੀਓ ਵਾਇਰਲ ਹੋ ਗਈ, ਹੁਣ ਨਿਆਣੇ ਚੇਤੇ ਆ ਗਏ।
ਹੂੰ
ਇੱਕ
ਮੈਡਮ ਨੇ ਆਖਿਆ ਕਿ ਤੂੰ ਛੇ ਮਰਲੇ ਮ- ਲੈ ਲਾ ਥਾਂ ਦੇ।
ਅੱਛਾ, ਮਤਲਬ ਤਿੰਨ ਹਿੱਸੇ, ਇੱਕ ਅ, ਮੁੰਡੇ ਦਾ, ਇੱਕ ਕੁੜੀ ਦਾ ਤੇ ਇੱਕ ਤੁਹਾਡਾ, ਉਹ ਆਪਣੇ ਉਹਦਾ, ਤਿੰਨ ਹਿੱਸੇ।
ਆਂਦੀ ਨਹੀਂ, ਛੇ ਮਰਲੇ ਨਹੀਂ ਮੈਂ ਲੈਣੇ, ਮੈਂ ਤਾਂ ਉਹਦਾ ਹਾਂ ਛੇ ਮਰਲੇ ਤਾਂ ਮੰਗਦੀ ਤੇ ਦੋ ਮਰਲੇ ਮੈਂ ਅੱਠਾਂ ਮਰਲੇ ਮੈਂ ਰੱਖ ਲੈਣਾ।
ਅੱਛਾ। ਹੂੰ ਹੂੰ ਅੱਛਾ।
ਫਿਰ ਇਹਨੇ ਆਖਿਆ ਕਿ ਅਸੀਂ ਪੰਜ ਲੱਖ ਲੈ ਕੇ ਖਾਵਾਂਗੇ, ਤੇ ਭਰਾ ਮੇਰਾ ਆਣ ਕੇ ਫਾਹ ਲੈ ਕੇ ਮਰ ਗਿਆ, ਬਲਵਿੰਦਰ ਸਿੰਘ।
ਅੱਛਾ। ਅੱਛਾ। ਹੂੰ।
ਤੇ ਇਹਦੇ ਚੱਕਰ ਦੇ ਵਿੱਚ ਹੀ
ਇਹਦੇ ਇਹਦੇ ਚੱਕਰ 'ਚ ਹੀ।
ਪਿੰਡ ਦੇ ਵਿੱਚ ਨਾ ਹੋਰ ਵੀ ਲੋਕ ਹੁੰਦੇ ਆ, ਮੋਤਬਾਰ ਵਸਦੇ ਆ, ਪੰਚਾਇਤ ਹੁੰਦੀ ਪਿੰਡ ਦੀ, ਤੁਸੀਂ ਉਹਨਾਂ ਕੋਲ ਸ਼ਿਕਾਇਤ ਨਹੀਂ ਕੀਤੀ ਆਪਣੇ ਪਿਓ ਦੀ ਵੀ ਸਾਨੂੰ ਨਸ਼ਾ ਕਰਕੇ ਕੁੱਟਦਾ ਮਾਰਦਾ?
ਹਾਂਜੀ, ਉਹਨਾਂ ਨੇ ਸਾਡਾ ਕਈ ਵਾਰੀ ਸਮਝੌਤਾ ਕਰਾਇਆ ਸੀ, ਪਰ ਜਿਹੜਾ ਬੰਦਾ ਇੱਕ ਗਲਤੀ ਹੁੰਦੀ ਆ ਇੱਕ ਵਾਰੀ, ਬਾਰ-ਬਾਰ ਗਲਤੀ ਨਹੀਂ ਹੁੰਦੀ।
ਹਾਂ। ਹਾਂ। ਅੱਛਾ।
ਠੀਕ ਆ, ਇਹ ਤਾਂ ਬੰਦਾ ਪੱਕਾ ਹੋ ਗਿਆ ਸੀ ਕੁੱਟ ਮਾਰ ਤੇ।
ਹਾਂ।
ਮਾਂ ਸਿਖਾ ਰਹੀ ਆ ਤੇ ਕੁੜੀ ਅੱਗੇ ਬੋਲ ਰਹੀ ਆ ਕਿ ਪੁੱਤ ਤੂੰ ਏਦਾਂ ਬੋਲਦੇ ਆਪਾਂ ਨੂੰ ਪੈਸੇ ਆਉਣਗੇ।
ਮਤਲਬ ਕੁੜੀ ਨੂੰ ਮੋਹਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ।
ਹਾਂ ਹਾਂ, ਬਸ ਆਪ ਰਮਾਨਾ ਕਰਕੇ ਬੈਠੀ ਹੁੰਦੀ ਪਾ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਪਹੁੰਚੇ ਆ ਦੀਨੇਵਾਲ ਪਿੰਡ ਦੇ ਵਿੱਚ ਤੇ ਕਾਫੀ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਵੀ ਇੱਕ ਕੁੜੀ, ਇੱਕ ਧੀ ਜਿਹੜੀ ਆ ਪੁਲ ਦੇ ਥੱਲੇ ਚਾਹ ਦਾ ਸਟਾਲ ਲਾ ਰਹੀ ਆ। ਬਹੁਤ ਵੀਡੀਓ ਵਾਇਰਲ ਹੋ ਰਹੀਆਂ ਸੀ। ਉਦੋਂ ਅਸੀਂ ਵੀ ਕੁੜੀ ਨੂੰ ਕਾਲ ਕੀਤੀ ਵੀ ਕੁੜੀ ਕੀ ਕੰਮ ਕਰਨਾ ਚਾਹੁੰਦੀ ਆ? ਉਹਨੇ ਕਿਹਾ ਵੀ ਮੈਂ ਕੁਛ ਆਪਣਾ ਬਿਜ਼ਨਸ ਕ੍ਰੀਏਟ ਕਰਨਾ ਚਾਹੁੰਦੀ ਆ। ਅਸੀਂ ਵੀ ਉਹਦੀ ਹੈਲਪ ਵਾਸਤੇ ਉਹਨੂੰ ਕਾਲ ਕੀਤੀ, ਰੈਡੀ ਸੀ ਸਾਰਾ ਸਾਡਾ ਸਾਰਾ ਸਮਾਨ, ਪਰ ਕਿਤੇ ਨਾ ਕਿਤੇ ਕੋਈ ਗੱਲ ਆ ਜਾਂਦੀ ਆ ਵਿੱਚੋਂ। ਤੇ ਅੱਜ ਸਾਨੂੰ ਜਦੋਂ ਉਹਦੀ ਇੰਟਰਵਿਊ ਵਾਚ ਕੀਤੀਆਂ, ਕਾਫੀ ਵੀਡੀਓ ਦੇਖੀਆਂ, ਉਹਦੇ ਵਿੱਚ ਉਹਨਾਂ ਨੇ ਨਾ ਆਪਣੇ ਪਿਤਾ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਜਿਹੜੇ ਸੀ ਲਾਏ ਆ ਵੀ ਪਿਤਾ ਸਾਡਾ ਡਰੱਗਿਸਟ ਆ, ਪਿਤਾ ਸਾਡਾ ਸ਼ਰਾਬੀ ਆ, ਪਿਤਾ ਸਾਡਾ ਕੁੱਟਮਾਰ ਕਰਦਾ ਆ, ਨਸ਼ਿਆਂ ਨਸ਼ੇ ਦੀ ਹਾਲਤ ਵਿੱਚ ਘਰ ਵੇਚ ਦਿੱਤਾ, ਪਰਿਵਾਰ ਦਾ ਕੱਲਾ ਕੱਲਾ ਸਮਾਨ ਵੇਚ ਦਿੱਤਾ, ਜ਼ਮੀਨ ਵੇਚ ਦਿੱਤੀ, ਕੁਛ ਸਾਡੇ ਕੋਲ ਹੈ ਨਹੀਂਗਾ। ਤੇ ਉਸ ਦੇ ਸਹਾਰੇ ਕੱਲ ਬਹੁਤ ਪੈਸਾ ਬੀਬੀ ਦੇ ਕੋਲ ਮੈਨੂੰ ਲੱਗਦਾ ਆ ਗਿਆ। ਆਪਣੇ ਅੰਮ੍ਰਿਤਸਰ ਤੋਂ ਸਾਡੇ ਭਾਈ ਹੁਣੀ ਸੀ, ਉਹਨਾਂ ਨੇ ਵੀ ਉਹਨਾਂ ਨੂੰ ਕਾਫੀ ਸੇਵਾ ਭੇਜੀ ਆ ਜੀ। ਤੇ ਹੁਣ ਗੱਲ ਕਰਦੇ ਹਾਂ, ਹੁਣ ਸਿੱਧੇ ਪਹੁੰਚੇ ਆ, ਸਿੱਧੇ ਆਪਾਂ ਉਸੇ ਨਸ਼ਈ ਪਿਓ ਕੋਲ ਪਿਓ ਕੋਲ ਆਏ ਆ ਜਿਨ੍ਹਾਂ ਨੂੰ ਉਹਦੀ ਧੀ ਨੇ ਤੇ ਉਹਦੇ ਦੇ ਘਰ ਵਾਲੀ ਨੇ ਬਣਾਇਆ। ਬਜ਼ੁਰਗੋ, ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ ਜੀ ਮਹਾਰਾਜ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਤੇ ਇਹ ਆ ਜੀ ਉਹ ਪਿਓ ਜਿਹੜਾ ਡੇਲੀ ਸ਼ਰਾਬ ਨਾਲ ਨਿੱਤ ਰੱਜਿਆ ਰਹਿੰਦਾ ਆ, ਡਰੱਗ ਕਰਦਾ ਆ, ਤੇ ਉਸ ਤੋਂ ਬਾਅਦ 'ਚ ਆਪਣੀ ਮ- ਅਹ ਧੀ ਧੀ ਨੂੰ, ਬੱਚੇ ਨੂੰ ਤੇ ਆਪਣੀ ਘਰ ਵਾਲੇ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ।
ਹਾਂਜੀ,
ਬਜ਼ੁਰਗੋ, ਕੀ ਗੱਲ, ਕਿਉਂ ਘਰੋਂ ਕੱਢਤਾ ਉਹਨਾਂ ਨੂੰ?
ਇਹ ਤਾਂ ਜੀ ਬਿਲਕੁਲ ਝੂਠ ਆ ਜੀ।
ਜੀ।
ਅਸੀਂ ਕਿਉਂਕਿ ਅਸੀਂ ਅੰਮ੍ਰਿਤਧਾਰੀ ਸਿੰਘ ਆ, ਸੰਨ ਅੱਸੀ ਤੋਂ ਅਸੀਂ ਮਹਾਰਾਜ ਦੇ ਲੜ ਲੱਗੇ ਹੋਏ ਆ।
ਜੀ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ ਕਿਸੇ ਕਿਸਮ ਦਾ ਆਪਾਂ ਨਸ਼ਾ ਨਹੀਂ ਕਰਦੇ।
ਅੱਛਾ।
ਕਿਉਂਕਿ ਆ ਗੁਰੂ ਘਰ ਦੇ ਅੱਗੇ ਖੜੇ ਆ, ਕਿਉਂਕਿ ਆਪਣਾ ਕੰਮ ਹੈ ਮਿਹਨਤ ਵਾਲੇ ਬੰਨੇ।
ਹੂੰ ਹੂੰ
ਇਹਨਾਂ ਦਾ ਜਦੋਂ ਕਰੈਕਟ ਬਹੁਤ ਜ਼ਿਆਦਾ ਖਰਾਬ ਹੋਇਆ, ਫਿਰ ਉਹਦਾ ਕਰਕੇ ਇਹ ਸਾਰੀ ਕਹਾਣੀ ਸਾਡੀ ਵਿਗੜੀ ਆ।
ਹੂੰ ਨਹੀਂ, ਕਰੈਕਟਰ ਕਿਹਦਾ ਖਰਾਬ ਸੀਗਾ?
ਕਰੈਕਟ ਘਰ ਦੀ ਦਾ, ਸ਼ਰਨਜੀਤ ਕੌਰ ਦਾ, ਤੇ ਬੇਟੇ ਬੇਟੀ ਦੇ ਉਦੋਂ ਮੇਰੇ ਛੋਟੇ ਸੀਗੇ ਜੇ ਬਿਲਕੁਲ ਬੱਚੇ।
ਅੱਛਾ ਅੱਛਾ। ਅੱਛਾ, ਬੱਚਿਆਂ ਦੀ ਉਮਰ ਕਿੰਨੀ ਕੁ ਸੀ ਉਸ ਟਾਈਮ?
ਉਮਰ ਕੁੜੀ ਮੇਰੀ ਹੈਗੀ ਕੋਈ ਪੰਜ ਕੁ ਸਾਲ ਦੇ ਲਾਗੇ ਬੰਨੇ, ਤੇ ਜਿਹੜਾ ਮੁੰਡਾ ਸੀਗਾ, ਮੁੰਡਾ ਮੇਰਾ ਦੋ ਸਾਲ ਤੋਂ ਛੋਟਾ ਸੀਗਾ, ਰਾਜਨਪ੍ਰੀਤ ਸਿੰਘ, ਤੇ ਕੌਣਪ੍ਰੀਤ ਕੌਰ ਕੁੜੀ ਤੇ ਸ਼ਰਨਜੀਤ ਕੌਰ ਘਰ ਦੀ।
ਅੱਛਾ। ਦੋ ਸਾਲ ਦਾ ਜੀ। ਅੱਛਾ। ਹੂੰ ਹੂੰ
ਇਹਨਾਂ ਨੇ ਫਿਰ ਜ਼ਿਆਦਾ ਹੱਥ ਮੇਰੀ ਕਰਾ ਦਿੱਤੀ ਤੇ ਮੈਂ ਹੱਥ ਪੱਲਾ ਜੋੜਿਆ, ਪਰ ਇਹ ਨਹੀਂ ਹਟੇ।
ਅੱਛਾ। ਹੂੰ ਅੱਛਾ।
ਫਿਰ ਉਹ ਤੋਂ ਬਾਅਦ ਥਾਣੇ ਜਾਣਾ ਪਿਆ।
ਇਹ ਜਿਹੜੇ ਮੈਟਰ ਹੋਏ ਸੀਗੇ, ਤੁਸੀਂ ਕਹਿੰਦੇ ਆ ਵੀ ਜਿਹੜੇ ਨਜਾਇਜ਼ ਸੰਬੰਧਾਂ ਨੂੰ ਹੁ- ਤੁਸੀਂ ਮੂਹਰੇ ਲੈ ਕੇ ਆਏ ਹੋ, ਇਹ ਮੈਟਰ ਜਿਹੜੇ ਆ ਪਿੰਡ ਦੀ ਪੰਚਾਇਤ ਵਿੱਚ ਵੀ ਹੋਏ ਸੀਗੇ?
ਹਾਂਜੀ ਹਾਂ
ਆਈ ਸੀ ਗੱਲ ਪੰਚਾਇਤ ਦੇ ਵਿੱਚ ਇਹ?
ਹਾਂਜੀ, ਪੰਚਾਇਤ ਦਾ ਮੈਂ ਦੱਸਿਆ ਸੀ ਪਿੰਡ ਦਿਆਂ ਨੂੰ, ਉਹਨਾਂ ਨੇ ਵੀ ਆਖਿਆ, ਕਹਿੰਦੇ ਕਿ ਭਈ ਗਲਤ ਗੱਲ ਆ ਇਹ, ਤੁਸੀਂ ਘਰ ਬਹਿ ਕੇ ਨਜਿੱਠੋ ਇਹਦੇ ਨਾਲ।
ਹੂੰ ਅੱਛਾ।
ਅਸੀਂ ਫਿਰ ਜਿਹੜੇ ਵਿੱਚੋਂ ਦੋ ਕੁ ਬੰਦੇ ਹੈਗੇ ਉਹ ਦੋਗਲੇ ਸੀਗੇ, ਕਿਉਂ ਮੈਂ ਗੁਰੂ ਘਰ ਖਲੋਤਾ, ਮੈਂ ਝੂਠ ਨਹੀਂ ਮਾਰਦਾ।
ਅੱਛਾ। ਜੀ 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 ਜੀ।
ਦੋ ਕੁ ਬੰਦੇ ਦੋਗਲੇ ਸੀ ਤੇ ਉਹਨਾਂ ਨੇ ਕਦੀ ਉਹਦੇ ਵੱਲ ਦੀ ਗੱਲ ਕਰ ਦੇਣੀ, ਕਦੀ ਮੇਰੇ ਵੱਲ ਦੀ ਕਰ ਦੇਣੀ।
ਹੂੰ ਹੂੰ ਅੱਛਾ।
ਮੈਂ ਚੁੱਕ ਕੇ ਚੁੱਕ ਕੇ ਸਦਰ ਥਾਣੇ ਚਲੇ ਗਿਆ, ਮਾਤਾ ਨੂੰ ਪਾਲਿਆ ਵਿੱਚ ਆਟੋ ਦੇ ਜਾ ਕੇ।
ਹੂੰ
ਮੈਂ ਉਹਨੂੰ ਆਖਿਆ ਕਿ ਏਐਸਆਈ ਹੀ ਹਰਜੀਤ ਸਿੰਘ ਤੇ ਹੈਗਾ ਸੀਗਾ ਨਰੰਗ ਸਿੰਘ ਥਾਣੇਦਾਰ।
ਜੀ ਜੀ ਜੀ।
ਉਹਨਾਂ ਦੇ ਗਾੜੀ ਰੋਇਆ ਪਿੱਟਿਆ ਤੇ ਉਹਨਾਂ ਨੇ ਆਖਿਆ ਕਿ ਕੀ ਗੱਲ? ਮੈਂ ਕਿਹਾ ਜੀ ਆਹ ਗੱਲ ਆ, ਇਹ ਮੈਂ ਹਟਦੀ ਨਹੀਂ।
ਹੂੰ ਹੂੰ
ਉਹਨਾਂ ਫਿਰ ਮੇਰੀ ਸਾਲੀ ਨੂੰ ਤੇ ਸਾਂਢੂ ਨੂੰ ਅਗਲੇ ਦਿਨ ਸੱਦਿਆ, ਸੱਸ ਵੀ ਮੇਰੀ ਆ ਗਈ।
ਅੱਛਾ। ਹੂੰ
ਉਹਨਾਂ ਨੇ ਆਣ ਕੇ ਗੱਲਬਾਤ ਕੀਤੀ, ਕਹਿੰਦੇ ਦੱਸੋ ਕੀ ਗੱਲ?
ਹੂੰ
ਮੈਂ ਕਿਹਾ ਕਿ ਆਹ ਗੱਲ ਜੇ ਤੇ ਬਈ ਮੇਰੇ ਹੱਥ ਖੜੇ ਜੇ, ਇਹਨੂੰ ਲੈ ਜਾਓ, ਬਾਈ ਚਾਂਸ ਰੱਬ ਨਾ ਕਰੇ ਕਿਤੇ ਮੈਨੂੰ ਕੁਛ ਦੇ ਕੇ ਮਾਰ ਦੇ ਤੇ ਜਾਂ ਕਿਸੇ ਤੋਂ ਮਰਵਾ ਦੇ ਜਿਹਦੇ ਨਾਲ ਸੰਬੰਧ ਆ, ਤੇ ਫਿਰ ਮੈਂ ਕਿਹਾ ਕਿ ਕੰਮ ਵੱਧ ਜੂਗਾ, ਤੇ ਤੁਸੀਂ ਮੈਂ ਬੇਨਤੀ ਹੈ ਕਿ ਲੈ ਜਾਓ।
ਹੂੰ ਅੱਛਾ। ਹਾਂ। ਹੂੰ ਹੂੰ ਹੂੰ
ਉਹ ਲੈ ਗਏ ਆ, ਦੋ ਦਿਨ ਉਹਨਾਂ ਰੱਖਿਆ, ਤੀਜੇ ਦਿਨ ਫੇਰ ਘੱਲਤੀ ਆ।
ਹੂੰ
ਆਂਦੇ ਕਿ ਸਾਨੂੰ ਮੌਕਾ ਦੇ ਜਿੰਦਾ ਹਾਂ ਕੁਝ ਸਮਾਂ, ਛੇ ਮਹੀਨੇ ਮੌਕਾ ਦਿੱਤਾ।
ਹੂੰ
ਛੇ ਮਹੀਨੇ ਬਾਅਦ ਉਹਨੇ ਕੈਨੇਡਾ ਜਾਣਾ ਸੀ ਜਵਾਨ ਨੇ, ਉਹਨੇ ਥੱਲੇ ਨੂੰ ਦਸ ਹਜ਼ਾਰ ਰੁਪਇਆ ਗੇਟ ਦੇ ਸੁੱਟ ਦਿੱਤਾ।
ਅੱਛਾ।
ਦਸ ਹਜ਼ਾਰ ਮੇਰੇ ਹੱਥ ਆ ਗਿਆ।
ਹੂੰ ਹੂੰ
ਮੈਂ ਜੀ ਆਹ ਦਸ ਹਜ਼ਾਰ ਜਿਹੜਾ ਇਹ ਕਿੱਥੋਂ ਆਇਆ? ਇਹ ਮੇਰੀ ਸਹੇਲੀ ਨੇ ਦਿੱਤਾ। ਮੈਂ ਸਹੇਲੀ ਤੇ ਦੇਖ ਨਹੀਂ, ਮੈਨੂੰ ਸਹੇਲਾ ਹੀ ਦੇਣ ਡਿਆ।
ਅੱਛਾ।
ਮੈਂ ਉਹ ਜਵਾਨ ਦੇਖ ਪਿਆ ਮੈਨੂੰ, ਦਸ ਹਜ਼ਾਰ ਰੁਪਇਆ ਮੈਂ ਫੜ ਲਿਆ।
ਹੂੰ
ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਹੱਥ ਜੋੜੇ, ਆਪਾਂ ਪਰਿਵਾਰ ਨੂੰ ਪਾਲੀਏ, ਕਿਉਂ ਬੱਚੇ ਛੋਟੇ ਛੋਟੇ ਆ ਤੇ ਇਹਨਾਂ ਦੇ ਅਸਰ ਬੜਾ ਮਾੜਾ ਪੈਣ ਡਿਆ ਵਾ ਸੁਣ ਸੁਣ ਕੇ ਗੱਲਾਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹ ਨਹੀਂ ਹਟੀ।
ਹੂੰ
ਫਿਰ ਇਹਨੇ ਚੁੱਕਿਆ ਸਮਾਨ, ਮਾਂ ਪਿਓ ਨੂੰ ਤੇ ਸਾਲਿਆਂ ਨੂੰ ਲਿਆਣ ਕੇ ਤੇ ਖਡੂਰ ਸਾਹਿਬ ਚਲੇ ਗਈ ਆ।
ਅੱਛਾ।
ਉੱਥੇ ਮਜਬੀ ਸਿੰਘ ਲੜਕਾ ਸੀ ਤੇ ਉਹਦੇ ਨਾਲ ਇਹਦਾ ਸੰਬੰਧ ਚਾਲੂ ਹੋ ਗਿਆ ਖਡੂਰ ਸਾਹਿਬ ਜਾ ਕੇ ਵੀ।
ਅੱਛਾ, ਖਡੂਰ ਸਾਹਿਬ ਜਾ ਕੇ ਵੀ।
ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਜਾ ਕੇ ਤੇ ਫਿਰ ਉਹਨਾਂ ਨੇ ਇਹਨੂੰ ਤਪਲਾਇਆ ਵੀ ਆ, ਥੋੜ੍ਹਾ ਕੁੱਟਿਆ ਵੀ ਆ ਉਹਨਾਂ ਬੀਬੀਆਂ ਨੇ।
ਹੂੰ ਹੂੰ ਹੂੰ
ਉਹ ਫਿਰ ਛੱਜਲਵੜੀ ਚਲੇ ਗਈ ਆ, ਉੱਥੋਂ ਜਾ ਕੇ ਮੇਰੇ ਤੇ ਕੇਸ ਕਰਤਾ।
ਅੱਛਾ। ਅੱਛਾ, ਫਿਰ ਤੁਹਾਡੇ ਤੇ ਕੇਸ ਹੋ ਗਿਆ।
ਹਾਂ, ਕਿ ਛੇ ਬੋਤਲਾਂ ਸ਼ਰਾਬ ਦੀਆਂ ਪੀਂਦਾ, ਕੁੱਟਦਾ ਮਾਰਦਾ।
ਹੂੰ ਹੂੰ ਛੇ ਬੋਤਲਾਂ ਦਿਹਾੜੀ ਦੀਆਂ?
ਸਾਢੇ ਚਾਰ ਸਾਲ ਮੈਂ ਕੇਸ ਚੱਲਦਾ ਰਿਹਾ। ਆਹੋ, ਦਿਹਾੜੀ ਦੀਆਂ ਛੇ ਬੋਤਲਾਂ ਪੀਂਦਾ ਰਿਹਾ।
ਅੱਛਾ, Very good.
ਫਿਰ ਉਸ ਤੋਂ ਬਾਅਦ ਜਦੋਂ ਜੱਜ ਨਵੀਂ ਆਈ ਆ, ਉਹ ਵਾਹਵਾ ਚੰਗੀ ਜਾਣੀ ਕਿ ਦਾਨੀ ਸੀ।
ਹੂੰ
ਉਹ ਮੈਨੂੰ ਆਂਦੀ ਕਿ ਹਰਜਿੰਦਰ ਸਿੰਘ ਤੁਸੀਂ ਜੇ?
ਹੂੰ ਹੂੰ
ਮੈਂ ਹੋ ਜੀ ਮੈਂ। ਉਹ ਕਹਿੰਦੇ ਨਹੀਂ, ਤੁਸੀਂ ਤਾਂ ਕਿਸੇ ਨਾਲ ਆਏ ਜੇ। ਫਿਰ ਜਿਹੜੀ ਵਕੀਲਣੀ ਉਹਦੀ ਸੀ ਨਾ ਬਲਜਿੰਦਰ ਕੌਰ, ਇਹ ਜਲਾਲਾਬਾਦ ਤੋਂ।
ਹੂੰ ਹੂੰ
ਉਹਨੇ ਆਖਿਆ ਨਹੀਂ ਮੈਡਮ ਜੀ, ਹਰਜਿੰਦਰ ਸਿੰਘ ਇਹੀ ਆ, ਸਾਢੇ ਚਾਰ ਸਾਲ ਹੋ ਗਏ, ਇਹਨੇ ਤਾਂ ਪੰਜਾਹ ਹਜ਼ਾਰ ਰੁਪਇਆ ਲਿਆਣ ਕੇ ਮੇਰੇ ਮੇਜ਼ ਤੇ ਵੀ ਲਾਤਾ ਕਿ ਇਹਨੂੰ ਦੇ ਦੇ ਤੇ ਕੰਮ ਨਿਬੇੜ ਨਾ।
ਹੂੰ ਹੂੰ ਅੱਛਾ ਅੱਛਾ।
ਇਹਨੇ ਆਖਿਆ ਮੈਂ ਪੰਜ ਲੱਖ ਲੈਣਾ। ਫਿਰ ਜਦੋਂ ਅਸੀਂ ਇਹ ਬਿਆਨ ਹੋਇਆ ਤੇ ਉਹਨੇ ਮੈਡਮ ਨੇ ਆਖਿਆ ਕਿ ਤੂੰ ਛੇ ਮਰਲੇ ਮ- ਲੈ ਲਾ ਥਾਂ ਦੇ।
ਅੱਛਾ, ਮਤਲਬ ਤਿੰਨ ਹਿੱਸੇ, ਇੱਕ ਅ, ਮੁੰਡੇ ਦਾ, ਇੱਕ ਕੁੜੀ ਦਾ ਤੇ ਇੱਕ ਤੁਹਾਡਾ, ਉਹ ਆਪਣੇ ਉਹਦਾ, ਤਿੰਨ ਹਿੱਸੇ।
ਆਂਦੀ ਨਹੀਂ, ਛੇ ਮਰਲੇ ਨਹੀਂ ਮੈਂ ਲੈਣੇ, ਮੈਂ ਤਾਂ ਉਹਦਾ ਹਾਂ, ਛੇ ਮਰਲੇ ਤਾਂ ਮੰਗਦੀ ਤੇ ਦੋ ਮਰਲੇ ਮੈਂ ਅੱਠਾਂ ਮਰਲੇ ਮੈਂ ਰੱਖ ਲੈਣਾ।
ਅੱਛਾ। ਹੂੰ ਹੂੰ ਅੱਛਾ।
ਫਿਰ ਇਹਨੇ ਆਖਿਆ ਕਿ ਅਸੀਂ ਪੰਜ ਲੱਖ ਲੈ ਕੇ ਵਿਖਾਵਾਂਗੇ, ਤੇ ਭਰਾ ਮੇਰਾ ਆਣ ਕੇ ਫਾਹ ਲੈ ਕੇ ਮਰ ਗਿਆ, ਬਲਵਿੰਦਰ ਸਿੰਘ।
ਅੱਛਾ। ਅੱਛਾ। ਹੂੰ ਇਹਦੇ ਇਹਦੇ ਚੱਕਰ 'ਚ ਹੀ।
ਤੇ ਇਹਦੇ ਚੱਕਰ ਦੇ ਵਿੱਚ ਹੀ ਮੁੜ ਕੇ।
ਅੱਛਾ, ਇਹ ਪਿੰਡ ਮੌਜੂਦ ਆ, ਮੇਰੇ ਪਿਛਲੇ ਪਾਸੇ ਸਾਰਾ ਪਿੰਡ ਮੌਜੂਦ ਆ ਤੇ ਉਹ ਹਰੇਕ ਬੰਦਾ ਗਵਾਹੀ ਭਰ ਰਿਹਾ ਇਹਨਾਂ ਇਸ ਬਜ਼ੁਰਗਾਂ ਦੀ ਵੀ ਇਸ ਬਜ਼ੁਰਗ ਨੇ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ।
ਹਾਂ ਹਾਂ
ਇਹਨੇ ਤੁਹਾਡੇ ਤੇ ਇਲਜ਼ਾਮ ਜਿਹੜਾ ਲਾਤਾ ਉਹ ਬਹੁਤ ਵੱਡਾ, ਕਿਉਂ, ਕੀ ਗੱਲ ਹੋ ਗਈ ਇਦਾਂ ਦੀ?
ਹਾਂਜੀ ਹਾਂਜੀ ਉਹ ਪੈਸਿਆਂ ਦਾ ਕਰਕੇ ਇੱਕ ਪੈਸੇ ਇਕੱਠੇ ਹੋ ਜਾਣ।
ਨਹੀਂ ਅਸਲ
ਇਹ ਸਾਲੀ ਸਾਂਢੂ ਮੇਰਾ ਬਹੁਤ ਬੰਦੇ ਚੰਗੇ ਆ, ਪਰ ਇਹ ਪਤਾ ਨਹੀਂ ਕਿਹਦਾ ਇਹਨੇ ਦੁੱਧ ਚੁੰਘਿਆ ਜੇ ਜਿਹੜਾ ਇਹਨੇ ਬੇੜਾ ਗਰਕ ਕਰ ਦਿੱਤਾ।
ਤੇ ਕੋਈ ਹੋਰ ਘਰ 'ਚ ਕੋਈ ਕੰਮ ਕੁੰਮ ਵਾਲਾ, ਕਿਉਂਕਿ ਇਹ ਤਾਂ ਕਹਿੰਦੇ ਨਸ਼ੇ 'ਚ ਟੁੰਨ ਰਹਿੰਦਾ ਸਾਰੀ ਦਿਹਾੜੀ।
ਨਹੀਂ ਨਹੀਂ, ਇਹਨੇ ਨਸ਼ਾ ਮੂੰਹ ਤੇ ਲਾ ਕੇ ਨਹੀਂ, ਮੂੰਹ 'ਚ ਨਹੀਂ ਇਹਨੇ ਨਹੀਂ ਨਸ਼ਾ ਕਰਦਾ। ਵੱਡੇ ਨੇ ਤਾਂ ਫਾ ਲਿਆ। ਇਹਨੇ ਆਖਿਆ ਵੀ ਮੈਂ ਦੋ ਲੱਖ ਰੁਪਈਆ ਲੈਣਾ, ਨਾ ਦਿਓਗੇ ਤੇ ਮੈਂ ਤੁਹਾਨੂੰ ਦੋਵਾਂ ਨੂੰ ਅੰਦਰ ਕਰਾ ਦੂੰ।
ਓਹੋ ਹੋ।
ਬਸ ਆਹ ਗੱਲ ਹੋਈ।
ਤੇ ਸੋ
ਤੇ ਜਦੋਂ ਇਹਦਾ ਪਿਓ ਆਇਆ ਤੇਰਾਂ ਬੰਦੇ ਲੈ ਕੇ, ਉਹਨੇ ਕਿਹਾ ਜੋਗਾ ਸਿਆ ਤੇਰੀ ਕੁੜੀ ਨਹੀਂ ਵਸਣਾ, ਆਹ ਜਿਹੜੀ ਬੀਬੀ ਹੈ ਰੱਬ ਰੂਪ ਬੈਠੀ ਹੂ, ਤੇਰੀ ਧੀ ਨੇ ਨਹੀਂ ਵਸਣਾ। ਤੇ ਫਿਰ ਉਹ ਮੁੜ ਕੇ ਫਿਰ ਨਿਆਣੇ ਸੁੱਟ ਗਈ ਆ। ਦੋ ਮਹੀਨੇ ਮੈਂ ਨਿਆਣਿਆਂ ਨੂੰ ਇਸ ਤਰ੍ਹਾਂ ਹੀ ਸਾਂਭਦੀ ਰਹੀ, ਨਿੱਕੀਆਂ ਨਿੱਕੀਆਂ ਨੂੰ, ਇਹ ਉਹ ਕੁੜੀ ਮੁੰਡਾ ਨਿੱਕੀਆਂ ਨਿੱਕੀਆਂ ਨੂੰ।
ਹੂੰ ਹੂੰ
ਪਰ ਮੈਂ ਨਹੀਂ ਕੋਈ, ਕਈ ਮੈਨੂੰ ਆਂਹਦੇ ਐ ਕਰ, ਮੈਂ ਕਿਹਾ ਨਾ, ਉਹ ਰੱਬ।
ਪਿੰਡ ਦੇ ਪਤਵੰਤੇ ਸੱਜਣਾ ਨੂੰ ਵੀ ਮਿਲਾਤਾ ਜਿਨ੍ਹਾਂ ਨੇ ਗਵਾਹੀ ਭਰੀ ਆ ਵੀ ਇਹ ਬੰਦੇ ਨੇ ਨਸ਼ਾ ਨਹੀਂ ਕੀਤਾ, ਨਸ਼ਾ ਨਹੀਂ ਕਰਦਾ, ਕੋਈ ਪ੍ਰਾਪਰਟੀ ਨਹੀਂ ਵੇਚੀ, ਜੇ ਵੇਚੀ ਆ ਤਾਂ ਜ਼ਮੀਨ ਛਡਵਾ ਕੇ ਆਪਣਾ ਅ, ਜ਼ਮੀਨ ਜਿਹੜੀ ਗਹਿਣੇ ਪਈ ਸੀ ਉਹ ਛਡਵਾਈ ਆ, ਕੰਮ ਕਰ ਰਿਹਾ ਬੰਦਾ ਆਪਣਾ। ਇਹਨੂੰ ਉਸ ਸਮੇਂ ਅ, ਪੱਤਰਕਾਰਾਂ ਨੂੰ ਸਵਾਲ ਕਰਨਾ ਚਾਹੁੰਦਾ ਜਿਹੜੇ ਉੱਥੇ ਆ ਕੇ ਸਿਰਫ ਆਪਣੇ ਵਿਊ ਦੀ ਚਾਲ ਖੇਡ ਰਹੇ ਸੀਗੇ। ਹੁਣ ਦੱਸੋ ਭਾਈ ਹਕੀਕਤ ਕੀ ਆ? ਤੇ ਸੋ ਵੀਡੀਓ ਭਾਈ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਦਾਂ ਦੇ ਹਾਲ ਜਿਹੜੇ ਹੋਏ ਆ ਧੀ ਵੱਲੋਂ ਇੱਕ ਮ- ਅ, ਪਿਓ ਨੂੰ ਕਹਿਣੇ ਜਾਂ ਇੱਕ ਘਰ ਵਾਲੀ ਵੱਲੋਂ ਆਪਣੇ ਘਰ ਵਾਲੇ ਦੇ ਉੱਤੇ ਇਲਜ਼ਾਮ ਲਾਉਣੇ ਕਿੰਨੇ ਕੁ ਸਹੀ ਨੇ।